ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। Guru Nanak car bazar Ferozepur city ਤੁਹਾਡੇ ਲਈ ਲੈ ਕੇ ਆਇਆ ਲੋ ਬਜਟ ਦੀ Swift, Maruti Suzuki Swift V D I ਦੋ ਹਜ਼ਾਰ ਅੱਠ ਮਾਡਲ, ਚੰਡੀਗੜ੍ਹ ਨੰਬਰ। ਚਾਰੋਂ ਟਾਇਰ ਅੱਸੀ ਤੋਂ ਪਚਾਸੀ ਪੈਸੇ ਟਾਇਰ, V D I diesel ਦੀ ਗੱਡੀ, owner second, Chandigarh number, transfer Punjab. ਇਸ ਗੱਡੀ ਦੀ ਪਾਸਿੰਗ ਖਤਮ ਹੈ, ਪਾਸਿੰਗ ਤੁਹਾਨੂੰ ਆਪ ਕਰਾਉਣੀ ਪਏਗੀ। ਬਿਲਕੁਲ ਘੱਟ ਰੇਟ ਤੇ ਤੁਹਾਨੂੰ ਦੇ ਦਿਆਂਗੇ, ਸਿਰਫ ਇੱਕ ਲੱਖ ਦੀ ਗੱਡੀ V D I diesel ਦੀ। ਬੈਟਰੀ ਵਾਲੀ ਸਕੂਟਰੀ ਤੋਂ ਵੀ ਘੱਟ ਰੇਟ 'ਚੋਂ ਗੱਡੀ Guru Nanak car bazar Ferozepur city ਵਿੱਚ ਪਹੁੰਚ ਚੁੱਕੀ ਹੈ। ਸੋ ਦੋਸਤੋ, ਇਹ ਗੱਡੀ ਲੈਣ ਦੇ ਚਾਹਵਾਨ ਸਾਡੇ ਨਾਲ ਸੰਪਰਕ ਕਰੋ। Guru Nanak car bazar Ferozepur city, ਸਾਡਾ ਨੰਬਰ ਅਠਾਨਵੇਂ ਪੰਜ ਪਚਵੰਜਾ ਛੱਬੀ ਚਾਰ ਤਰਵੰਜਾ, ਸਤਾਨਵੇਂ ਅੱਠ ਚੌਦਾਂ ਪੰਤਾਲੀ ਸੱਤ ਪੈਂਤੀ। ਸੋ ਦੋਸਤੋ, ਆਉਣਾ ਕਿੱਥੇ ਆ ਤੁਸੀਂ? ਕੱਚਾ ਜੀਰਾ road, near D C model school, Guru Nagar ਦੇ ਗੇਟ ਦੇ ਬਿਲਕੁਲ ਬਾਹਰ-ਬਾਹਰ, Guru Nanak car bazar Ferozepur city.